ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ। ਉਸਮੇ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਬਿਲਕੁਲ ਨੇੜੇ ਟੋਲ ਪਲਾਜ਼ਾ, ਸੇਰੋਂ ਵਾਲਾ ਟੋਲ ਪਲਾਜ਼ਾ ਦੋਸਤੋ ਬਿਲਕੁਲ ਨਜ਼ਦੀਕ ਆ ਤੇ ਚੜ੍ਹਦੇ ਪਾਸੇ ਵਾਲਾ ਪਿੰਡ ਆ ਦੋਸਤੋ, 1.5 ਕਿਲੋਮੀਟਰ ਦੀ ਦੂਰੀ ਆ ਉਸਮੇ ਪਿੰਡ ਦੀ। ਸੋ ਵੀਰ ਰਾਜਵੀਰ ਸਿੰਘ ਦੇ ਕੋਲੇ ਆਇਆ ਤੇ ਵੀਰ ਸੋਨੀ ਦੇ ਕੋਲੇ ਆਇਆ ਦੋਸਤੋ। ਜਿੱਦਾਂ ਕਿ ਵੀਰ ਹੁਣਾਂ ਦਾ ਬਿਲਕੁਲ ਪਸ਼ੂ ਵਪਾਰ ਦਾ ਕੰਮ ਆ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਦੋਸਤੋ ਇਸ ਘਰੇ ਆਉਂਦੇ ਆ, ਨਵੇਂ ਪੁਰਾਣੇ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਂਦੇ ਆ। ਸੇਲ ਪਰਚੇਜ ਦਾ ਕੰਮ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ ਤੇ ਬਿਲਕੁਲ ਰਿਆਇਤ ਜਾਇਜ਼ ਭਾਅ ਪੜਤਾ ਹੁੰਦਾ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਿਛਲੀਆਂ ਵੀਡੀਓ ਵੀ ਆਪਾਂ ਕਾਫੀ ਅਪਲੋਡ ਕੀਤੀਆਂ ਨੇ ਤੇ ਰੇਟ ਜਿਹੜਾ ਦੋਸਤੋ ਜਾਇਜ਼ ਹੁੰਦਾ ਪਸ਼ੂਆਂ ਦਾ। ਤੇ ਅੱਜ ਮੱਝਾਂ ਜਿਹੜੀਆਂ ਤੁਹਾਨੂੰ ਟੋਟਲ 4 ਤੇ ਇੱਕ ਵੈੜ ਦਿਖਾ ਦਾਂਗੇ। ਦੋ ਮੱਝਾਂ ਸੂਈਆਂ ਸਵਾਈਆਂ ਨੇ ਤੇ ਵੈੜ ਵੀ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਮੱਝਾਂ ਜਿਹੜੀਆਂ ਗੱਭਣ ਆ। ਅੱਜ ਦੋਸਤੋ 24 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ 2:30 ਵਜੇ ਦਾ ਦੋਸਤੋ ਸਮਾਂ ਹੈਗਾ। ਬਾਕੀ ਜਿਹੜੇ ਨਾਗ ਜਿਹੜੇ ਪਸ਼ੂ ਸੂਏ ਸਵਾਏ ਨੇ, ਦੋ ਡੰਗ ਚਵਾਈ ਤਸੱਲੀ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ ਹਰ ਵਾਰ ਦੀ ਤਰ੍ਹਾਂ ਤੁਸੀਂ ਤਸੱਲੀ ਕਰਨ ਲਈ ਘਰ ਵਿਜ਼ਿਟ ਕਰ ਸਕਦੇ ਜੇ। ਆਓ ਲੈਂਦੇ ਆ ਜਾਣਕਾਰੀ ਵੀਰ ਸੋਨੀ ਹੋਣਾ ਤੋਂ ਤੇ ਵੀਰ ਰਾਜਵੀਰ ਤੋਂ। ਸਭ ਤੋਂ ਪਹਿਲਾਂ ਵੀਰ ਸੋਨੀ ਸਤਿ ਸ੍ਰੀ ਅਕਾਲ, ਵੀਰ ਰਾਜਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਤੇ ਅੱਛਾ, ਅੱਜ ਵੀਰ ਰਾਜਵੀਰ ਸਿੰਘ ਪਸ਼ੂ ਆਪਣੇ ਕੋਲ 5 ਨਾਗ ਨੇ ਟੋਟਲ,
ਪੰਜ ਹੈ ਜੀ।
ਹਾਂਜੀ ਸੰਧੂ ਸਾਹਿਬ,
ਠੀਕ ਆ। ਤੇ ਸੋਨੀ ਬਾਈ ਪਸ਼ੂ ਦੋ ਆਪਣੇ ਕੋਲ ਮੱਝਾਂ ਸੂਈਆਂ,
ਦੋ ਗੱਭਣਾ ਜੀ, ਦੋ ਸੂਈਆਂ ਵਾ, ਇੱਕ ਵੈੜ ਵੀ ਸੂਈ ਆ।
ਅੱਛਾ, ਤੇ ਵੈੜ ਵੀ ਆਪਣੇ ਕੋਲ ਸੂਈ ਆ, ਠੀਕ ਆ।
ਸੂਈ ਹੈ ਜੀ ਵੈੜ ਦੀ। ਹਾਂਜੀ
ਤੇ ਮੈਨੂੰ ਲੱਗਦਾ ਵੀ ਬਿਲਕੁਲ ਝੱਟ ਪਟਕਦੇ ਨੇ ਜਿਹੜੇ ਪਸ਼ੂ ਵਿਕ ਜਾਂਦੇ ਆ
ਮਹਾਰਾਜ ਕਿਰਪਾ ਜੀ, ਬਾਕੀ ਉਹਦੇ ਸੱਚੇ ਪਾਤਸ਼ਾਹ ਦੀ ਮਿਹਰ ਹੋਣੀ ਚਾਹੀਦੀ ਆ।
ਬਿਲਕੁਲ ਬਿਲਕੁਲ ਜੀ।
ਬਿਲਕੁਲ।
ਹਾਂਜੀ
ਤੇ ਰੇਟ ਵੀ ਸੋਨੀ ਬਾਈ ਬਾਕੀ ਤੁਹਾਡਾ, ਚਲੋ ਆਪਾਂ ਹੋਰਾਂ ਦਾ ਤਾਂ
ਰੇਟ ਮਹਾਰਾਜ ਆਪਣਾ ਤੁਹਾਨੂੰ ਪਤਾ, ਆਪਾਂ ਪਤਲੀ ਕਮਾਈ ਨਾਲ ਮਾਲ ਵੇਚਦੇ, ਵੇਚਣ ਵਾਲੇ ਹੀ ਮਾਲ ਆਪਣੇ ਕੋਲ ਲਈ ਜਾਂਦੇ ਆ।
ਬਿਲਕੁਲ ਜੀ।
ਸਹੀ ਆ, ਸਹੀ ਆ। ਤੇ ਕਰੀਏ ਸ਼ੁਰੂਆਤ ਵੀਰ ਸੋਨੇ ਭਾਈ ਤੇ ਰਾਜਵੀਰ ਵੀਰ,
ਹਾਂਜੀ ਮਹਾਰਾਜ,
ਚਲੋ ਜੀ ਚਲੋ।
ਕਿਹੜੇ ਪਾਸਿਓਂ?
ਹਾਂਜੀ ਸਰ, ਇਧਰੋਂ ਗਾਈਆਂ ਲਵਾ ਲਓ ਸੋਈ।
ਗਾਂ ਵੱਲੋਂ ਸ਼ੁਰੂ ਕਰ ਲਓ ਜੀ।
ਆ ਜਾਓ ਜੀ।
ਹਾਂਜੀ
ਤੇ ਗਾਂ ਤੋਂ ਦੋਸਤੋ ਵੈੜ ਤੋਂ ਸਟਾਰਟ ਕਰ ਦਿੰਨੇ ਆ। ਤੇ ਕੀ ਇਹਦੀ ਡਿਟੇਲ ਆ ਵੀਰ?
ਸੰਧੂ ਸਾਹਿਬ, ਇਹ ਪਹਿਲਾ ਸੂਆ ਵੱਛੀ ਸੂਈ ਜੇ।
ਅੱਛਾ ਜੀ,
ਠੀਕ ਹੈ ਜੀ। ਤੇ ਹਲੇ ਨਾੜੂ ਦੇ ਬੱਚਾ ਜੇ, 4-5 ਦਿਨਾਂ ਦੇ ਬੌਲਾ ਹੀ ਵੈੜ ਕੋ 17-18 ਕਿਲੋ ਹੋਊਗਾ ਜੀ।
ਲਓ ਜੀ, 17-18 ਕਿਲੋ।
ਹਾਂਜੀ,
ਅੱਜ ਤੀਜਾ ਚੌਥਾ ਦਿਨ ਹੈ,
ਚੌਥਾ ਚਿੱਦਾ ਚੌਥਾ ਦੇਣੀ ਹੈ ਜੀ।
ਤੀਜਾ ਚੌਥਾ ਦਿਨ ਹੈ ਜੀ।
ਠੀਕ ਆ ਜੀ।
ਹਾਂਜੀ, ਆ ਵੇਖੋ ਨਾੜੂ ਦੇ ਬੱਚਾ ਸੰਧੂ ਸਾਹਿਬ।
ਸੋ ਤੀਜਾ ਚੌਥਾ ਦਿਨ ਆ, ਮਗਰ ਮੇਲ ਕਾਫ ਆ ਦੋਸਤੋ, ਵੱਛਾ ਹੈ, ਠੀਕ ਆ, ਵੱਛਾ ਹੈ, ਤੀਜਾ ਚੌਥਾ ਦਿਨ, ਨਾੜੂ ਬਿਲਕੁਲ ਬੱਚੇ ਦੇ ਨਾਲ ਤੇ 17-18 ਲੀਟਰ ਹੁਣ ਬੌਲੇ ਤੇ ਜਿਹੜੀ ਦੋਸਤੋ ਹਜੇ ਚੱਲਦੀ ਪਈ ਆ।
ਹਾਂਜੀ, ਮੇਲ ਹੈ ਜੀ, ਮੇਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਪਹਿਲਣ ਪਹਿਲਣ ਸੰਧੂ ਸਾਹਿਬ।
ਤੇ ਪਹਿਲਣ ਵੱਛੀ ਸੂਈ ਆ। ਲਓ ਜੀ, ਪਹਿਲਣ ਸੂਆ, ਫਸਟ ਟਾਈਮਰ ਜਿਹੜੀ ਇਹ ਵੱਛੀ ਆ, ਹਾਈਟ ਲੈਂਥ ਵਾਲੀ ਆ ਪੂਰੀ, ਵੇਲ ਵੀ ਵੇਖੋਗੇ ਤੁਸੀਂ ਸੋਹਣੀ ਆ ਤੇ ਉਚਾਈ ਕੱਦ ਕਾਠ ਵੀ ਸੋਹਣਾ। ਆ ਲਓ ਜੀ, ਠੀਕ ਆ।
ਠੀਕ ਆ। ਸੋਨੇ ਭਾਈ, ਮਗਰਲੇ ਥਣ ਥੋੜੇ ਜਿਹੇ ਛੋਟੇ ਰੱਖਦੀ ਕਿ ਪਸਮਾ ਕੇ ਹੋ ਜਾਂਦੇ ਲੰਬੇ?
ਪੂਰੇ ਪੂਰੇ ਬਣਾ ਦਿੰਦੀ ਹੈ ਜੀ, ਪਸਮਾ ਕੇ ਬਹੁਤ ਸੋਹਣਾ ਬਣਾ ਦਿੰਦੀ ਹੈ ਜੀ। ਹਲੇ ਭਲਾ ਭੁਲਾ ਚ ਵੱਛੀ ਥੋੜੀ ਜੀ,
ਹੂੰ ਹੂੰ
ਹਾਲੇ ਤੇ ਤੁਹਾਨੂੰ ਪਤਾ ਤਿੰਨਾਂ ਚੌਂ ਦਿਨਾਂ ਦੀ ਵੱਛੀ ਸੰਧੂ ਸਾਹਿਬ ਸੂਈ ਆ।
ਪਸਮ ਕੇ ਬਹੁਤ ਸੋਹਣਾ ਬਣਾਉਂਦੀ ਸਰ।
ਵੱਛੀ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਵਾਹਿਗੁਰੂ ਕਿਰਪਾ ਕਰੇ ਕੋਈ ਸਾਂਭਣ ਵਾਲਾ ਵੀਰ ਲੈ ਜੇ, 25 ਕਿਲੋ ਦੁੱਧ ਦੇ ਦੂਗੀ ਸੰਧੂ ਸਾਹਿਬ।
ਹੂੰ ਵੀ ਥਣ ਚੱਡਾ ਬਹੁਤ ਸੋਹਣਾ ਹੈ।
ਹਾਂਜੀ, ਵੇਖ ਲਓ ਤੁਹਾਡੇ ਸਾਹਮਣੇ।
ਠੀਕ ਆ।
ਇਹ ਹੋ ਸਕਦਾ ਸੰਧੂ ਸਾਹਿਬ 20 ਕਿਲੋ ਹੀ ਹੋਵੇ, ਆਪਾਂ 18 ਕਿਲੋ ਦੀ ਆਵਾਜ਼ ਦਿੰਨੇ ਆ।
ਤੁਹਾਨੂੰ ਪਤਾ ਵੈੜ ਆਪਾਂ ਹਾਂ
ਅੱਛਾ,
ਵੀ 2 ਕਿਲੋ ਘੱਟ ਹੀ ਦੱਸਿਆ ਚੰਗਾ ਸੰਧੂ ਸਾਹਿਬ, ਕਿਉਂਕਿ ਕਿਸੇ ਭੈਣ ਭਰਾ ਨੇ ਦੂਰੋਂ ਨੇੜੇ ਆਉਣਾ ਹੁੰਦਾ ਤੇ ਫਿਰ ਮਤਲਬ ਇੱਥੇ ਆ ਕੇ ਦੁੱਧ ਮੰਨ ਲਓ ਆਪਾਂ 18 ਦੱਸਿਆ, ਨਿਕਲੇ 12, ਤੇ ਉਹ ਗੱਲ ਨਹੀਂ ਨਾ ਬਣਦੀ ਫਿਰ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਸਹੀ ਹੈ ਜੀ, ਇਹ ਵੀ ਗੱਲ ਸਹੀ ਹੈ ਵੀਰ।
ਹਾਂਜੀ,
ਤੇ ਬਾਕੀ ਰਾਜਵੀਰ, ਚਵਾਈ ਵੀਰ ਕਿਵੇਂ ਆ?
ਮੈਂ ਨਾ
ਚਵਾਈ ਓਕੇ ਜੀ, ਚਵਾਈ ਵੱਲੋਂ ਤੇ ਕੋਈ ਗੱਲ ਹੀ ਨਹੀਂ ਜੀ,
ਐ ਕੋਕੇ ਜੜੇ ਪਏ ਆ।
ਐ ਠੰਡੀ ਧੀਰੀ, ਮੈਂ ਨਾ ਕੋਈ ਗੱਲ ਹੀ ਨਹੀਂ ਸੰਧੂ ਸਾਹਿਬ।
ਠੰਡੀ ਇੱਕ ਸੀਲ ਆ।
ਆ ਲੈ।
ਹਾਂਜੀ, ਲਓ ਸੰਧੂ।
ਬਾਕੀ ਚਵਾਈ ਐ ਮੁੱਠੀ ਨਾ ਹੁੰਦੀ ਆ ਜੀ,
ਹਾਂ,
ਅੱਛਾ ਸੋਨੀ ਬਾਈ, ਕੋਈ ਵੰਗਾ ਬੁੰਗਾ ਪਾ ਲਈਦਾ ਕਿ ਨਹੀਂ?
ਕੋਈ ਵੰਗੇ ਦੀ ਲੋੜ ਹੀ ਨਹੀਂ ਮਹਾਰਾਜ, ਇਹ ਗਧੇਲਦੀ ਆ।
ਨਾ ਨਾ ਜੀ,
ਵੇਖੋ
ਲੈ ਆ ਲਓ ਜੀ,
ਪੋਲੀ ਰੂ ਵਰਗੀ ਸੰਧੂ।
ਆ ਵੇਖੋ, ਹਲੇ ਤੇ ਪਸਮਾ ਕੇ ਕੁੜੀ ਹੱਥਾਂ ਪਸਮਾ ਕੇ ਬਹੁਤ ਸੋਹਣਾ ਬਣਾ ਜਾਂਦੀ ਸੰਧੂ ਸਾਹਿਬ,
ਮਗਰਲੇ ਥਣ ਵੀ ਭਰਾ ਦਿਓ। ਆ ਲਓ।
ਹਾਲੇ ਤੇ ਬਿਨਾਂ ਪਸਮਾਏ ਤੋਂ ਹੀ ਵੇਖ ਲਓ ਸੰਧੂ ਸਾਹਿਬ।
ਆ ਕਰੋ ਚੈੱਕ ਜੀ।
ਹਾਂਜੀ,
ਠੀਕ ਆ। ਸੋ ਥਣ ਜਿਹੜਾ ਪਸਮ ਕੇ ਦੋਸਤੋ ਹੋਰ ਨਿਕਲ ਆਉਂਦਾ, ਬਾਕੀ ਹੈ ਪੂਰੇ। ਆ ਵੇਖੋ ਹੱਥੀ ਚਵਾਈ ਵਾਲੇ ਜੇ, ਕੋਈ ਏਡੀ ਗੱਲ ਨਹੀਂ।
ਬਾਕੀ ਐ
ਬਾਕੀ ਵੈੜ
ਮੁੱਠੀ ਐ ਪੂਰੀ ਆਉਂਦੀ ਆ ਜੀ।
ਸੰਧੂ ਸਾਹਿਬ ਕਿਤੇ ਟੁੱਟਵਾਂ ਵਾਨਾ ਨਹੀਂ, ਵੇਖੋ ਐ ਫਿਕਸ ਅੱਡਰ ਆ ਵੇਖੋ।
ਬਿਲਕੁਲ ਨਹੀਂ ਨਹੀਂ ਕੰਪੈਕਟ ਜੱਡਰ ਆ ਜੀ
ਹਾਂ, ਐ ਮਤਲਬ ਕੋਈ ਇਹ ਨਹੀਂ ਆ ਵੀ ਟੁੱਟਵਾਂ ਲਮਕਵਾਂ ਵਾ।
ਬਿਲਕੁਲ।
ਤੁਹਾਨੂੰ ਪਤਾ ਆਪਾਂ ਵੈੜ ਬਹੁਤ ਘੱਟ ਲੈਨੇ ਆ, ਆਪਾਂ ਉਹ ਜਾਨਵਰ ਲੈਨੇ ਆ ਚੰਗਾ ਪੀਸ ਹੀ ਲੈਣਾ, ਮਾੜਾ ਤੇ ਲੈਣਾ ਹੀ ਨਹੀਂ।
ਸਹੀ ਹੈ, ਸਹੀ ਹੈ।
ਹਾਂਜੀ
ਤੇ ਕਿੰਨਾ ਰਾਜਵੀਰ ਮੁੱਲ ਕਿੰਨਾ ਇਹਦਾ ਕੀਤਾ?
ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰਾ ਲਓ, ਮੰਗਣ ਨੂੰ ਆਪਾਂ 75 ਕਰ ਲਓ, 70 ਕਰ ਲਓ, ਆਪਾਂ ਬਿਲਕੁਲ ਹੀ ਜਾਇਜ਼ ਮੁੱਲ ਕਰਨਾ। 62,000 ਦੀ ਸੰਧੂ ਸਾਹਿਬ ਦੇ ਦਿਆਂਗੇ ਵੈੜ।
62,000 ਦੀ,
ਆਹ 1000 ਰੁਪਇਆ ਛੋੜ ਕੇ 61,000 ਦੀ ਦੇ ਦਿਆਂਗੇ।
61 ਦੀ।
ਹਾਂਜੀ ਸੰਧੂ ਸਾਹਿਬ।
ਠੀਕ ਹਾਂ,
ਨਹੀਂ ਸੰਧੂ ਸਾਹਿਬ, 56,000 ਦੀ ਹਾਂ ਨਾ ਹੋਊਗੀ ਇਹਦੀ, ਬਸ
ਫੜ ਲਓ, ਫੜ ਲਓ, ਹੋ ਜਾਏਗੀ ਹੈ ਹੈ।
ਹਾਂ ਬਸ
ਬਾਲੇ ਆਪਾਂ ਮੁੱਲ ਮੰਗਣੇ ਨਹੀਂ ਆ। ਵੱਛੀ 65,000 ਦੀ ਵਿਕਦੀ ਆ, ਪਰ ਗਾੜਲਾ ਭਰਾ ਵੀ ਕੋਈ ਜਾ ਕੇ ਕਮਾਈ ਕਰ ਲੇ।
ਕੋਈ ਕਰ ਲੈ 56,000 ਦੀ
56,000 ਦੀ।
56,000 ਦੇ ਵਿੱਚੋਂ ਛੋਟ ਹੀ ਹੋਣੀ 200 ਰੁਪਈਆ।
ਛੋੜ ਹੀ ਹੋਣੀ ਸੰਧੂ ਸਾਹਿਬ ਹੁਣ।
ਲਓ ਜੀ, ਅਗਲੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ।
ਹਾਂਜੀ, ਇਹ niliravi ਦੀ ਮੈਂ ਆ ਗਈ ਜੀ, ਗੱਬਣ ਗੱਬਣ ਤੀਜੇ ਸੂਏ ਸੰਧੂ ਸਾਹਿਬ ਮੈਂ ਜੀ।
ਇਹ ਗੱਭਣ ਹੈ। ਠੀਕ ਆ, ਠੀਕ ਆ।
ਹਾਂਜੀ
ਇਹਦੇ ਸੰਧੂ ਸਾਹਿਬ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
2 ਤਰੀਕ ਨੂੰ।
ਹਾਂਜੀ, ਤੇ ਅੱਜ ਲਾ ਲਓ।
ਇਹਦੀ ਮੈਂ ਦੀ ਮਗਰਲੇ ਘਰ ਨੇ ਗਰੰਟੀ 15 ਕਿਲੋ ਦਿੱਤੀ, ਮੈਂ ਪਰ 13 ਕਿਲੋ ਦੀ ਮੈਂ ਦੀ ਬਣਾ ਕੇ ਦੇ ਦੂੰਗਾ। ਜੇ ਕੋਈ ਸੂਈ ਤੋਂ ਵੀ ਮੈਂ ਲੈ ਜਾਵੇ 10,000 ਰੁਪਈਆ ਸਾਈ ਪਵਾਉਂਗਾ,
ਹਾਂਜੀ,
ਠੀਕ ਆ ਜੀ।
ਜੇ ਕੋਈ ਸੂਈ ਤੋਂ ਵੀ ਖੜਦਾ ਵੀਰ ਤੇ।
ਅੱਛਾ ਜੀ, ਤੇ niliravi ਦੇ ਵਿੱਚ ਆ ਗਈ ਹੈ। ਹਾਂਜੀ।
ਮੈਂ ਨਾ ਸੰਧੂ ਸਾਹਿਬ ਵੇਖ ਲਓ, ਕਿਸੇ ਬੰਨੇ ਵੀ ਮੈਂ ਖੁਸ਼ੀ ਨਹੀਂ ਆ।
ਲਓ ਜੀ, niliravi ਦੀ ਆ ਦੋਸਤੋ। ਤੇ ਵੀਰ ਦਾ ਕਹਿਣਾ ਵੀ ਆ ਵੀ ਕੋਈ ਸਾਈ ਬਿਆਨਾ ਕੋਈ 10,000 ਕਰ ਲੇਗਾ ਤਾਂ 13 ਲੀਟਰ ਬਣਾ ਕੇ ਫੇਰ ਆਪਾਂ ਬਾਕੀ ਪੇਮੈਂਟ ਲਵਾਂਗੇ ਤੇ ਚਵਾ ਕੇ ਦੇ ਦਾਂਗੇ, ਕੋਈ ਇਹ ਵੀ ਨਹੀਂ ਧੁੜਕੂ ਹੈਗਾ।
ਬਿਲਕੁਲ ਬਿਲਕੁਲ ਸੰਧੂ ਸਾਹਿਬ,
ਠੀਕ ਆ।
ਬਿਲਕੁਲ ਬਿਲਕੁਲ
ਸੋ ਬਾਕੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਗੱਭਣ ਦੋਸਤੋ ਹੈਗੀ ਆ। ਤੇ ਸੋਨੀ ਬਾਈ, ਕਿੰਨੇ ਕੁ ਦਿਨਾਂ ਦੀ ਸੰਭਾਵਨਾ ਹਜੇ ਲੈ ਜਾਊ?
ਇਹਦੀ 2 ਤਰੀਕ ਨੂੰ ਦਿਨ ਪੂਰੇ ਆ ਸੰਧੂ ਸਾਹਿਬ, ਕੋਈ
2 ਤਰੀਕ ਨੂੰ।
ਬਿਲਕੁਲ ਸੰਧੂ ਸਾਹਿਬ, ਵੱਧ ਵੀ ਘੱਟ ਵੱਧ ਵੀ ਹੋ ਸਕਦਾ ਸੰਧੂ ਸਾਹਿਬ,
2-4 ਦਿਨ ਵੱਧ ਘੱਟ ਵੀ ਖੜ ਸਕਦੀ ਆ। ਮੈਂ ਜਦੋਂ
ਠੀਕ ਹੈ ਜੀ।
ਵੀ ਟਿਕੀ ਰਵੇ ਤੇ ਸੰਧੂ ਸਾਹਿਬ ਭਾਵੇਂ 2 ਤਰੀਕ ਤੋਂ ਵੀ ਤਾਂ ਦਿਨ ਲੈ ਜੇ। ਮੰਨ ਲਓ ਕੇਵਲ ਗੱਡੀ ਚੜ੍ਹਿਆ ਚੁੜਿਆ ਡੰਗਰ ਪਹਿਲਾਂ ਵੀ ਕਿਸੇ ਵੇਲੇ ਸੂ ਸਕਦਾ।
ਬਿਲਕੁਲ ਬਿਲਕੁਲ।
ਹਾਂਜੀ
ਆਹ ਲਓ ਜੀ। ਸੋ ਆਰਡਰ ਕੁਆਲਿਟੀ ਜਿਹੜੀ ਆ ਦੋਸਤੋ ਤੁਸੀਂ ਆ ਦੇਖੋ, ਠੀਕ ਆ।
ਹਾਂਜੀ,
ਤੇ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ।
ਮੈਂ ਬਾਕੀ ਵੱਡੀ ਵੱਡੀ ਵੀ ਆ, ਚੰਗੀ ਵਧੀਆ ਸੰਧੂ ਸਾਹਿਬ।
ਸੋ ਹਾਈਟ ਕੱਦ ਦੀ ਵੀ ਸੋਹਣੀ ਆ, ਕਿਉਂਕਿ ਭਾਰੀ ਆ, ਵਜਨ ਵਾਲੀ, ਤੇ ਦਿੱਖ ਜਿਹੜੀ ਹਾਈਟ ਕੱਦ ਵਾਲੀ ਵੀ ਜਿਹੜੀ ਦੋਸਤੋ ਵੱਡਿਆਂ ਦੇ ਵਿੱਚ ਮਹਿਸੂਸ ਹੁੰਦੀ ਆ, ਠੀਕ ਆ।
ਹਾਂਜੀ, ਹਾਈਟ ਕੱਦ ਵੀ ਬਹੁਤ ਵੱਡੀ। ਹਾਂਜੀ ਹਾਂਜੀ,
ਸੋ ਸੋਹਣੇ ਲੇਵੇ ਦੀ ਆ, ਪਤਲੇ ਪਿੰਡੇ ਦੀ ਆ, ਬਿਲਕੁਲ ਚਮੜੀ ਪਤਲੀ ਤੇ niliravi ਦੀ ਜਿਹੜੀ ਆ ਦੋਸਤੋ ਇਹ ਮੱਝ ਵੀਰ ਹੁਣਾਂ ਦੇ ਕੋਲੇ ਵਿਕਾਊ ਆ।
ਮੈਂ ਨਾ ਸੰਧੂ ਸਾਹਿਬ ਲਓ ਲਓ। ਹਾਂਜੀ,
ਤੇ ਥਣ ਚੱਡਾ ਹਜੇ ਬਣਾ ਜੂਗੀ।
ਹਲੇ ਤੇ ਸੰਧੂ ਸਾਹਿਬ ਬਹੁਤ ਜ਼ਿਆਦਾ ਬਣੂਗੀ।
ਇਧਰ ਬਿਲਕੁਲ ਬਿਲਕੁਲ, ਉਧਰ ਦੇਖੋ,
ਇਹਦੇ ਮਾਲਕਾਂ ਦੇ ਕਹਿਣੇ ਤੇ ਆ ਵੀ ਇਹਨੇ ਪਹਿਲਣ ਨੇ ਚਵਾਇਆ ਵਾ 13 ਕਿਲੋ, ਤੇ ਐਰ ਕੀ ਪੀਪਾ ਆਂਦੇ ਅਸੀਂ ਘਿਓ ਦਾ ਚਾਰਿਆ ਵਾ, ਤੇ ਐਰ ਕੀ ਇਹਨੇ 15 ਕਿਲੋ ਦੀ ਆਵਾਜ਼ ਦੇ ਕੇ ਜਿਹਨੂੰ ਮਰਜ਼ੀ ਦੇ
ਅੱਛਾ,
ਉਹਨਾਂ ਦੂਜਣ ਹੀ ਕਰਕੇ
ਦੇ।
ਹਾਂ
ਦਿੱਤੀ, ਪਰ ਆਪਾਂ ਤੀਜਣ ਗਏ ਜੇ। ਮੈਂ ਉਹਨਾਂ ਦੂਜਣ ਕਰਕੇ ਦਿੱਤੀ ਆਪਾਂ ਨੂੰ, ਪਰ ਆਪਾਂ ਇੱਕ ਸੂਆ ਤਾਂ ਦਿੱਤਾ ਵਾ ਤੇ ਕੋਈ
ਠੀਕ ਆ, ਠੀਕ ਆ। ਅੱਛਾ, ਕੋਈ ਤੀਜੇ ਮੰਨ ਕੇ ਲੈ ਜੇ।
ਅਸੀਂ ਤੀਜੇ ਮੰਨ ਕੇ ਵੀ ਕੋਈ ਲੈ ਸਕਦਾ ਵਾ।
ਅਸੀਂ ਤੀਜੇ ਬਣ ਕੇ ਲਈ ਆ, ਲੈ ਸਕਦਾ।
ਬਿਲਕੁਲ ਜੀ, ਚਲੋ ਤੀਜੇ ਮੰਨ ਕੇ ਕੋਈ ਲੈ ਜੇ ਵੀਰ ਖਰੀਦ
ਹਾਂਜੀ,
ਹਾਂਜੀ,
ਲੇ। ਸੋ
ਵੀ ਕੋਈ ਵੀਰ ਇਹ ਨਾ ਕਵੇ ਵੀ ਇਹ ਦੂਜੇ ਕਿਉਂ ਨਹੀਂ ਆ। ਵੇਖੋ, ਤੁਹਾਨੂੰ ਪਤਾ ਸੰਧੂ ਸਾਹਿਬ, ਜਿਹਦੇ ਘਰ ਜਾਈਦਾ ਉਹ ਦੂਜਾ ਹੀ ਕਹਿੰਦਾ ਜੀ, ਤੀਜਾ ਨਹੀਂ ਜੇ ਕੋਈ ਕਹਿੰਦਾ।
ਹਾਂ, ਅੱਛਾ, ਬਿਲਕੁਲ ਜੀ ਬਿਲਕੁਲ।
ਹਾਂਜੀ, ਵੇਖੋ ਸੰਧੂ ਸਾਹਿਬ,
ਘਟਾ ਕੇ ਕੋਈ ਦੱਸਦਾ ਹੈ, ਸੂਬਿਆਂ ਵਾਲੇ ਪਾਸੇ ਘਟਾ ਕੇ ਤੇ ਦੁੱਧ ਵਧਾ ਕੇ।
ਬਸ ਬਸ ਬਸ।
ਆਪਣੇ ਵੀ ਵਾਸ ਦੀ ਗੱਲ ਨਹੀਂ, ਆਪਾਂ ਨੂੰ ਜਿੱਦਾਂ ਮਾਲਕ ਦੱਸਦੇ ਕੇਵਲ ਉਦਾਂ ਦੱਸਣਾ ਪੈਂਦਾ ਸੰਧੂ ਸਾਹਿਬ।
ਹਾਂ ਨਹੀਂ ਸੰਧੂ ਸਾਹਿਬ, ਬਹੁਤ ਜ਼ਿਆਦਾ ਬਣੂਗੀ। ਇੱਧਰ ਵੇਖੋ,
ਹਾਂਜੀ
ਬਣਨਾ ਬੁਣਨਾ ਬਹੁਤ ਸੰਧੂ ਸਾਹਿਬ, ਇੱਧਰ ਦੇਖੋ।
ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਸੋਨੀ ਬਾਈ ਤਿੱਪਣ ਦੇ ਵਿੱਚ ਦੱਸੋ ਕਿਵੇਂ ਆ?
ਤਿੱਪਣ ਓਕੇ ਹੋ ਗਈ ਜੀ। ਲੱਖ ਦੀ ਮੈਂ ਕੋਈ ਆਪਣੀ ਟਿੱਪ ਕੇ, ਜੇ ਕੋਈ ਆਨਲਾਈਨ ਵੀ ਮੰਗਾਉਂਦਾ ਤੇ ਲੱਖ ਦੀ ਮੈਂ ਤਿੱਪੇ।
ਹਾਂਜੀ ਹਾਂ,
ਐ ਚੋਣ ਮੋਗੇ ਅੱਗੇ ਲੈ ਸ਼ਹਿਦ ਆਉਣ ਡਿਆ ਮੈਂ ਤੇ।
ਅੱਛਾ, ਠੀਕ ਹੈ ਮਹਾਰਾਜ, ਠੀਕ ਆ।
ਹਾਂਜੀ, ਬਿਲਕੁਲ।
ਸੋ ਤੇ ਰਾਜਵੀਰ ਕਿੰਨਾ ਮੁੱਲ ਲੈਣ ਦੇਣ ਕੀ ਰਹੂ ਇਹਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਆ, ਮੁੱਲ 85, 82,000 ਦੀ ਸੰਧੂ ਸਾਹਿਬ ਮੈਂ ਦੇ ਦਿਆਂਗੇ।
ਹਾਂਜੀ ਹਾਂਜੀ, 82,000 ਦੀ।
ਬਿਲਕੁਲ ਜੀ,
80,000 ਦੀ ਦੇ ਦਾਂਗੇ ਸੰਧੂ ਸਾਹਿਬ,
ਠੀਕ ਹੈ ਜੀ, 80,000 ਦੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ,
80,000 ਦੀ ਦੇ ਦਾਂਗੇ।
ਨਿਕਲ ਗਈ ਕਸਰ ਕੇ ਕੋਈ ਰਹਿ ਗਈ?
ਕੋਈ ਗੱਲ ਨਹੀਂ, ਕੋਈ ਛੋਟ ਛੱਪਾ ਹੋ ਜਾਊਗਾ, ਕਰ ਦਾਂਗੇ, ਕੋਈ ਗੱਲ ਨਹੀਂ, ਜੇ
ਕਰ ਦਾਂਗੇ।
ਵੀ ਆਇਆ ਗਿਆ ਕੋਈ ਭੈਣ ਭਰਾ ਵੀ ਪੂਰਾ ਮਾਨਤਾਨ ਰੱਖਣਾ ਆਪਾਂ ਵੀ, ਇਹ
ਦੂਰੋਂ ਭਰਾ ਕੋਈ ਆਊਗਾ ਤੇ।
ਬਿਲਕੁਲ
ਨਹੀਂ ਵੀ,
ਹਾਂਜੀ ਹਾਂਜੀ,
ਸੰਧੂ ਸਾਹਿਬ।
ਠੀਕ ਹੈ, ਕੋਈ 200 300 ਵਾਲੀ ਛੋਟ ਛੱਪਾ ਨਾ ਹੋਵੇ ਵੀ ਉਹਦੇ 'ਚ ਵੀ ਕੋਈ ਮਾਨਤਾਨ ਜਿੰਨਾ ਕਰਾਉਣਾ ਭੈਣ ਭਰਾ ਕਰਾ ਲੇ।
ਬਾਕੀ ਸੰਧੂ ਸਾਹਿਬ ਜਿਵੇਂ ਆਪਾਂ ਨੂੰ ਮਾਲ ਪਿੱਛੋਂ ਮਿਲੀ ਜਾਂਦਾ, ਆਪਾਂ ਉਦਾਂ ਦੇਈ ਜਾਂਦੇ, ਆਪਾਂ ਕੋਈ ਬਹੁਤੀ ਵੱਡੀ ਕਮਾਈ ਨਹੀਂ ਸੰਧੂ ਸਾਹਿਬ।
ਹਾਂ,
ਜੇ ਜ਼ਿਆਦੀ ਕਮਾਈ ਰੱਖ ਕੇ ਕਰੀਏ ਤੇ ਫਿਰ ਤੁਹਾਨੂੰ ਪਤਾ ਜੇ ਮਹੀਨੇ 'ਚ 4 ਵੇਚੀਆਂ ਕੀ ਫਾਇਦਾ।
ਸਹੀ ਹੈ, ਸਹੀ ਹੈ ਭਰਾ,
ਹੁਣ ਤੁਹਾਡੇ ਸਾਹਮਣੇ ਵੀਰ ਆਪਣੇ ਸਾਰੇ ਵੇਂਦੇ ਹੀ ਆ ਵੀ ਦੂਜੇ ਦਿਨ ਜਾਂ ਤੀਜੇ ਦਿਨ ਆਪਾਂ ਵੀਡੀਓ ਪਾ ਦੇਣੀ ਹੁੰਦੀ ਆ।
ਬਿਲਕੁਲ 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 ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਬਾਕੀ ਸਰੀਰਕ ਢਾਂਚੇ ਦੀ ਚੰਗੀ ਖੁੱਲੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ ਮੱਝ, ਤੁਸੀਂ ਦੇਖ ਲਈ ਆ ਤਸੱਲੀ ਦੇ ਨਾਲ ਮੇਰਾ ਵੀਰ, ਪੂਰੀ ਤਸੱਲੀ ਨਾਲ ਇੱਕ ਵਾਰੀ ਵੀਡੀਓ ਵੇਖ ਕੇ ਸੌਦਾ ਕਰਿਓ, ਠੀਕ ਆ।
ਬਿਲਕੁਲ। ਬਾਕੀ ਸੰਧੂ ਸਾਹਿਬ ਕਿਸੇ ਵੀ ਨਿਸ਼ਾਨੀ ਤੋਂ ਨਹੀਂ ਖੁੰਝੀ ਮੈਂ, ਵੇਖ ਲਓ।
ਤੇ ਬੇਸ਼ੱਕ ਜਿਹਨੇ ਇੱਥੇ ਵੀ ਆਣ ਕੇ ਵੇਖਣੀ ਆ ਤੇ ਬਿਲਕੁਲ ਜਿਉਂ ਵਿਖਾਈ ਆ ਤੁਹਾਨੂੰ ਉਸੇ ਤਰ੍ਹਾਂ ਹੀ ਮਿਲੂਗੀ ਮੱਝ, ਠੀਕ ਆ।
ਬਿਲਕੁਲ ਬਿਲਕੁਲ।
ਇਸ ਤੋਂ ਬਾਅਦ ਨੈਕਸਟ ਜਿਹੜੀ ਅਗਲੀ ਦੋਸਤੋ ਤੁਹਾਨੂੰ ਦਿਖਾਉਣੀ ਆ।
ਇਹ ਦੂਜੇ ਸੂਏ ਝੋਟੀ ਜੇ ਸੰਧੂ ਸਾਹਿਬ, ਤੇ ਇਹ ਝੋਟੀ ਦੇ ਵੀ ਮੇਰੇ ਹਿਸਾਬ ਨਾਲ ਦਿਨ 6-7 ਰਹਿੰਦੇ ਲੈ।
ਅੱਛਾ ਜੀ, ਓਕੇ,
ਤੇ ਵੇਖ ਲਓ,
ਇਹਦੀ ਵੀ 12 ਕਿਲੋ ਦੀ ਗਰੰਟੀ ਹੋਊਗੀ ਜੀ।
ਹਾਂ ਹਾਂ, ਲਿਓ,
ਵੇਖ ਲਓ, ਦੁੱਧ ਭਾਵੇਂ ਸੰਧੂ ਸਾਹਿਬ ਵੱਧ ਹੀ ਕੱਢ ਜੀ,
ਬੜਾ ਪੁੱਤ
ਹਾਂ ਬਿਲਕੁਲ ਬਿਲਕੁਲ।
ਪਰ ਵੇਖ ਲਓ ਕਿਦਾਂ ਦੀ ਏ, ਥੱਲਿਓਂ ਵੇਖ ਲਓ ਮੈਂ ਕਿਦਾਂ।
ਹਵਾਨੇ ਲੇਵੇ ਦੀ ਕਮਾਲ ਦੀ ਹੈ ਨਾ,
ਹਲੇ ਤੇ ਤੂਫਾਨ ਮੇਲ ਦੂਗੀ ਮਹਾਰਾਜ ਸੁੰਦੀ ਸੁੰਦੀ।
ਹਾਂਜੀ, ਤੂਫਾਨ ਮਿਲੋ ਹਲੇ ਕੋਈ ਗੱਲ ਹੀ ਨਹੀਂ, ਮੈਂ ਉਹਨੂੰ ਵੇਖ ਲਓ।
ਵੀ ਕਰਮਾਂ ਵਾਲੀ।
ਕਹਿ ਦਿੰਦੇ ਆ ਨਾ, ਪੈਰ ਰੱਖ ਕੇ ਚੜ ਜੀ, ਪੈਰ ਰੱਖ ਕੇ ਚੜਨ ਵਾਲਾ ਹੀ ਬਣਾਊਗੀ।
ਹਾਂ, ਇਹ ਥੱਬੇ ਥੱਬੇ ਵਾਲੀ ਬੈਠੀ ਆ ਹੈ।
ਹਾਂਜੀ,
ਬਿਲਕੁਲ ਬਿਲਕੁਲ ਜੀ,
ਸੋ ਦੂਜਾ ਸੂਆ ਦੋਸਤੋ ਦਾ ਆਰਡਰ ਬਿਲਕੁਲ ਐਂ ਲੱਗਦਾ ਵੀ ਜਿਵੇਂ HF ਬੈੜ ਦਾ ਲੱਗਾ ਹੁੰਦਾ, ਠੀਕ ਆ।
ਮੈਂ ਨਾ ਕੋਈ ਗੱਲ ਹੀ ਨਹੀਂ ਸੰਧੂ ਸਾਹਿਬ ਇਹ।
ਸੋ ਸਿੰਗਾ ਸੁੰਗਾਂ ਦੀ ਬਣਤਰ ਬੜੀ ਪਿਆਰੀ ਆ ਤੇ ਸਿੰਗਲ ਹੱਡੀ ਦੇ ਵਿੱਚ ਆ, ਥਣ ਚੱਡੇ ਦੀ ਕਮਾਲ ਆ।
ਬਿਲਕੁਲ ਬਿਲਕੁਲ,
ਤੇ ਦਿਨ ਸੋਨੀ ਭਾ ਜੇ ਕਿੰਨੇ ਕੁ ਲੈ ਜੂ?
ਇਹਦੇ ਦੇਣ ਮਹਾਰਾਜ ਰਹਿੰਦੇ 8 ਗਿਣਤੀ ਦੇ,
ਬਸ
ਅੱਛਾ,
ਪਰ ਇਹ 8 ਖੜ ਸਕਦੀ ਜੋ 6 ਵੀ ਖੜ ਸਕਦੀ ਆ,
10 ਵੀ ਕਰ ਸਕਦੀ ਜੇ।
ਆਹ ਵੀ ਰਾਜੀ ਰੂਜੀ ਤਾਂ ਜਿੰਨੀ ਹੈਗੀ ਆ ਲੈ ਸਕਦੀ 2 ਦਿਨ
10 ਵੀ ਖੜ ਸਕਦੀ ਹੈ।
ਮੈਂ ਨਾ ਸੰਧੂ
ਉੱਪਰ
ਹਾਂਜੀ ਹਾਂਜੀ,
ਸਾਹਿਬ ਬਿਲਕੁਲ ਜੀ।
ਠੀਕ ਹੈ ਭਰਾ। ਤੇ ਖੋਲ ਕੇ ਕਰ ਦਈਏ ਪੇਸ਼, ਦਿਖਾ ਦਈਏ ਜੀ।
ਬਿਲਕੁਲ ਬਿਲਕੁਲ ਜੀ।
ਸੋ ਥਣ ਚੱਡੇ ਦੀ ਦੋਸਤੋ ਕਾਫੀ ਸੋਹਣੀ, ਵਿਖਾਲਾ ਚੰਗਾ, ਕਿਉਂਕਿ ਇੱਕ ਜੱਜਮੈਂਟ ਇੱਕ ਆਈਡੀਆ ਹੋ ਜਾਂਦਾ ਥਣ ਭਾਂਡਾ ਵੇਖ ਕੇ।
ਹਾਂਜੀ,
ਸੋ ਨਾਰਮਲੀ ਇੱਕ ਤੁਹਾਨੂੰ ਆਈਡੀਆ ਹੋ ਜਾਊਗਾ ਅਡਰ ਦੀ ਕੁਆਲਿਟੀ ਵੇਖ ਕੇ।
ਐ ਨਾ ਸੰਧੂ ਸਾਹਿਬ ਵੇਖ ਲਓ, ਜਿੱਦਾਂ ਵਹਿੜਾਂ ਨੂੰ ਹਵਾਨਾ ਹੁੰਦਾ ਨਾ HF, ਉਦਾਂ ਹੀ ਵੇਖ ਲਓ ਐ ਕੰਪੈਕਟ ਜਿਹਾ ਆਰਡਰ ਲਈ ਫਿਰਦੀ ਆ।
ਚੌਰਸ ਲੇਵਾ ਬਿਲਕੁਲ ਮੁੱਢ ਤੋਂ ਜੇਕਰ, ਬਿਲਕੁਲ ਬਿਲਕੁਲ, ਮੁੱਢ ਤੋਂ ਜਿਹੜਾ ਬਿਲਕੁਲ ਚੌਰਸ ਲੇਵਾ ਇੱਕ ਸਾਰ ਦੋਸਤੋ ਬਖਾਲਾ ਬੈਕ ਸਾਈਡ ਤੋਂ, ਤੇ ਥਣ ਲੰਬਾਈ ਦੇ ਵਿੱਚ ਹਰ ਇੱਕ ਐਂਗਲ ਤੋਂ ਹਰ ਇੱਕ ਪੱਖ ਤੋਂ ਤਸੱਲੀ ਨਾਲ ਦੇਖ ਲਓ ਜੀ।
ਬਿਲਕੁਲ ਜੀ,
ਸੋ ਦੋਸਤੋ ਇਹ ਵੀ ਨਹੀਂ ਹੁੰਦਾ ਵੀ ਮਾਲ ਬਿਲਕੁਲ ਜਿਹੋ ਜਿਹਾ ਮਾਲ ਉਹੋ ਜਿਹੇ ਪੈਸੇ ਭਰਨੇ ਪੈਂਦੇ ਆ, ਠੀਕ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ ਵੇਖੋ,
ਕਈ ਵਾਰ ਨਰਮ ਮਾਲ ਵੀ ਆਪਾਂ ਬਿਲਕੁਲ ਪੇਸ਼ ਕਰ ਦਈਦਾ ਤੇ ਉਹਦਾ ਨਰਮ ਰੇਟ ਵੀ ਹੁੰਦਾ, ਕਈ ਵਾਰ ਬਾਹਲੀ ਚੰਗੀ ਚੀਜ਼ ਆ ਤੇ
ਸੰਧੂ ਸਾਹਿਬ
ਹੁਣ ਸੰਧੂ ਸਾਹਿਬ ਉਹ ਕੱਲ ਵਾਲੇ 55 ਵਾਲੇ ਵੀਰ ਮੰਗੀ ਜਾਂਦੇ ਵੀ 55 ਵਾਲੇ ਭਾਅ ਦੀਆਂ ਹੀ ਲਿਆਉਣ ਦੋ, ਹੁਣ ਰੋਜ਼ ਤੇ 55 ਵਾਲੇ ਭਾਅ ਲੱਭਦੇ ਨਹੀਂ ਆ।
ਦੋਸਤੋ ਯਾਰ
ਬਿਲਕੁਲ ਬਿਲਕੁਲ, ਨਾ
ਨਹੀਂ ਵੇਖੋ ਜੀ, ਇਹ ਕਿਹੜਾ ਪੱਕੀਆਂ ਕਿਤੇ ਬਣਦੀਆਂ ਪਈਆਂ ਵੀ ਆ 55
ਬਸ ਬਸ।
ਜੀ ਨਾ
ਵਾਲੀਆਂ ਹਨਾ
ਹੁਣ
ਸੰਧੂ ਸਾਹਿਬ
ਕਈ ਵਾਰ।
ਕੱਲ ਇੱਕ ਵੀਰ ਆਂਦਾ ਵੀ ਜਿਹੜੀਆਂ ਝੋਟੀਆਂ ਦਾ ਤਾਂ ਮੁੱਲ ਪਾਇਆ ਉਹੋ ਜਿਹੀਆਂ, ਮੈਂ ਕਿਹਾ ਉਹੋ ਜਿਹੀਆਂ ਤੇ ਕੱਲ ਅਸੀਂ ਵੀ 2 ਦਿਨ ਫਿਰ ਲਿਆ, ਸਾਨੂੰ ਵੀ ਲੱਭੀਆਂ, ਸਾਨੂੰ ਵੀ ਜਿਸ ਤਰ੍ਹਾਂ ਵੱਜੀਆਂ ਅਸੀਂ ਵੀ ਦੇ ਦਿੱਤੀਆਂ।
ਸਹੀ ਆ, ਸਹੀ ਆ,
ਬਿਲਕੁਲ ਜੀ, ਜੇ ਭਾਅ ਜਾਏ ਤੇ ਭਾਅ ਸੰਧੂ ਸਾਹਿਬ ਦੇ ਦੇਣਾ।
ਦੇ ਦੇਣਾ ਬਿਲਕੁਲ।
ਹਾਂਜੀ
ਤੇ ਅੱਛਾ ਰਾਜਵੀਰ, ਕਿੰਨਾ ਵੀਰੇ ਇਹਦਾ ਲੈਣ ਦੇਣ ਕੀ ਰਹੂਗਾ ਮੱਝ ਦਾ?
ਸੰਧੂ ਸਾਹਿਬ ਮੁੱਲ ਤੇ ਭਾਵੇਂ 73,000 ਕਰਾ ਲਓ, 71,000 ਦੀ ਮੈਂ ਸੰਧੂ ਸਾਹਿਬ ਦੇ ਦਿਆਂਗੇ।
ਹਾਂਜੀ, 71 ਦੀ,
ਹਾਂਜੀ
70 ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ, 70,000 ਦੀ।
ਹਾਂਜੀ ਬਿਲਕੁਲ,
ਮੈਂ ਤੇ 75,000 ਦੀ ਆ ਸੰਧੂ ਸਾਹਿਬ, ਪਰ ਅਗਲੇ ਪਾਸੇ ਕੋਈ ਮੇਰਾ ਵੀਰ ਵੇਚਣ ਵਾਲਾ ਵੀ ਲਊਗਾ, ਉਹਨੂੰ ਵੀ ਕਮਾਈ
ਹਾਂ
ਤੇ ਕਮਾਈ ਕਰ ਲਏ ਸੰਧੂ ਸਾਹਿਬ।
ਦੀ ਲੋੜ।
ਬਿਲਕੁਲ ਜੀ।
ਆਪਣੇ ਤੋਂ ਵੀਰ ਭਰਾ ਜਿਹੜੇ ਲੈਂਦੇ ਆ ਜ਼ਿਆਦਾ ਸੰਧੂ ਸਾਹਿਬ ਵਪਾਰੀ ਭਰਾ ਹੀ ਲੈਂਦੇ ਆ। ਹਾਂਜੀ ਹਾਂਜੀ
ਠੀਕ ਆ। ਤੇ ਅੱਛਾ ਰਾਜਵੀਰ ਤੇ ਵੀਰ ਸੋਨੀ, ਮੁੱਕ ਦੀ ਗੱਲ ਇਹ ਆ ਵੀ ਜਿਹੜੀ ਥਣਾਂ ਦੀ ਤਿੱਪਣ ਗੱਲ ਆ,
ਹਾਂ
ਟਿੱਪਣ ਦੀ ਗਰੰਟੀ ਹੋਊਗੀ ਮਾਲਕ, ਪਿੱਛੇ ਦੀ ਵੀ ਗਰੰਟੀ ਹੋਊਗੀ ਮੱਝਾਂ
ਭਾਰ ਪਿੱਛੇ ਦੀ,
ਹਾਂਜੀ
ਦੀ।
ਭਾਰ ਪਿੱਛੇ ਦੀ ਤਿੱਪਣ ਦੀ।
ਹੁਣ ਕੱਲ ਦੀਆਂ ਆਈਆਂ ਆਪਣੇ ਘਰੇ ਕਿਤੇ ਮਾਸਾ ਨਹੀਂ, ਜੇ ਕੋਈ ਵਿਖਾਊਗੀ ਤੇ ਪਹਿਲੋਂ ਆਵਾਜ਼ ਦੇ ਕੇ ਦੱਸਾਂਗੇ ਵੀ ਵੀਰ ਆ ਪਾਉਂਦੀ ਜੋ।
ਠੀਕ ਆ ਜੀ,
ਹਾਂਜੀ।
ਆਪਾਂ ਇੱਕ ਦਿਨ ਪਹਿਲੋਂ ਘਰੇ ਰੱਖ ਕੇ ਆਪਦੇ, ਫੇਰ ਅਗਲੇ ਦਿਨ ਵੀਡੀਓ ਪਾਈਦੀ ਹੈ।
ਬਿਲਕੁਲ।
ਬਾਕੀ ਸੰਧੂ ਸਾਹਿਬ ਜਿਹੜੀ ਮੈਂ ਆ ਨਾ, ਆਪਾਂ ਤੇ ਹੁਣ ਵੀ ਕਹਿੰਦੇ ਗੱਡੀ 'ਚ ਪਹਿਲੀ ਗੱਲ ਤਾਂ ਇੱਥੇ ਆਓ, ਜੇ ਇੱਥੇ ਨਹੀਂ ਆਉਣਾ ਤਾਂ ਗੱਡੀ 'ਚੋਂ ਲੱਥ ਜਾਂ ਸਾਰੀ ਤਿੱਪੋ।
ਸਹੀ ਹੈ।
ਮੰਨ ਲਓ ਹੁਣ ਜੇ ਤੁਸੀਂ ਅੱਜ ਮੈਂ ਲੈ ਆਂਦੇ ਜੇ ਤੇ 10 ਦਿਨਾਂ ਬਾਅਦ ਸਾਨੂੰ ਲਾਮਾ ਦਿੰਦੇ ਸੰਧੂ ਸਾਹਿਬ, ਉਹ 'ਚ ਤੇ ਨਹੀਂ ਨਾ ਆਪਣਾ ਕੋਈ ਕਸੂਰ।
ਨਹੀਂ ਜੀ ਨਹੀਂ, ਵੇਖੋ ਇਹ ਤਾਂ ਕੋਈ ਦਿਹਾੜੀ ਡੰਗ ਤਾਂ ਕੋਈ 2 ਦਿਨ ਦਾ 3 ਦਿਨ ਦੀ ਹੋ ਸਕਦੀ,
ਹਾਂਜੀ
ਬਸ ਬਸ ਬਸ।
ਬਿਲਕੁਲ 10 ਬਿਲਕੁਲ।
ਕੋਈ ਮਹੀਨੇ ਬੱਧੀ ਤਾਂ ਨਹੀਂ ਲਾਂਭੇ ਵਾਲੀ ਗੱਲ।
ਹਾਂ,
ਬਾਕੀ ਇਹੋ ਜਿਹਾ ਹਾਲੇ ਤੱਕ ਮਹਾਰਾਜ ਕਿਰਪਾ ਸੰਧੂ ਸਾਹਿਬ, ਆਪਾਂ ਕਿੰਨਾ ਮਾਲ ਵੇਚ ਲਿਆ, ਕੋਈ ਇਹੋ ਜੀ ਹਾਲੇ
ਹਾਂ ਹਾਂ
ਕੋਈ ਨੌਬਤ ਆਈ ਨਹੀਂ ਹਲੇ ਤੱਕ
ਤੱਕ ਨੌਬਤ ਨਹੀਂ
ਬਿਲਕੁਲ
ਜੀ।
ਆਈ ਨਹੀਂ ਹੈ ਜੀ, ਤੇ ਨਾ ਹੀ ਮਹਾਰਾਜ ਲਿਆਵੇ ਜੀ।
ਤੇ ਜੇ ਆਪਾਂ ਪਿੱਛੇ ਵਾਲੀ ਦੱਸ ਕੇ ਘਲਾਈ ਤੇ ਉਹਨੇ ਭਰਾ ਨੇ 14 ਤਰੀਕ ਨੂੰ ਆਪਾਂ ਨੂੰ ਫੋਨ ਲਾਇਆ ਵੀ ਮੈਂ ਸੂਪੀ ਆ, ਇੱਕੇ ਦਿਨ ਹੀ ਮਾੜਾ ਜਿਹਾ ਵਿਖਾਇਆ, ਮੁੜ ਕੇ ਨਹੀਂ ਵਿਖਾਇਆ।
ਮੈਂ ਸੂਬੀ ਹਾਂਜੀ ਹਾਂਜੀ ਨਹੀਂ
ਬਿਲਕੁਲ। ਚਲੋ 100 ਕੇ ਨਾ ਡਾਈਟ ਕੇ ਨਾ ਤੂੜੀ ਤੰਦ ਵੱਧ ਪਾਉਣ ਕਰਕੇ ਕੁਝ ਹੋ ਸਕਦਾ ਗੱਭਣ ਪਸ਼ੂ ਦੇ ਵਿੱਚ ਮਾੜੀ
ਹਾਂਜੀ ਹਾਂਜੀ ਹਾਂਜੀ।
ਆਏ ਸੰਧੂ ਸਾਹਿਬ ਉਹਨੂੰ ਫੋਨ ਕੀਤਾ ਤੇ ਪੈਸੇ ਅਕਾਊਂਟ ਚ ਆ ਗਏ, ਜਿੱਦਾਂ ਸ਼ਾਮੀ ਆ ਗਏ ਸਵੇਰੇ ਮੈਂ ਲੱਦਣਾ, ਕਿਹਾ ਭਾਈ ਜਾਂ ਆਪਣੀ ਪੇਮੈਂਟ ਲੈ ਲਾ ਤੇ ਜਾਂ ਮਤਲਬ ਮੈਂ ਕੋਈ ਹੋਰ ਲੈ ਜਾ।
ਜੀ।
ਕਹਿੰਦਾ ਕਿਉਂ? ਅਸੀਂ ਕਿਹਾ ਮੈਂ ਇਦਾਂ ਮਤਲਬ ਭਾਰ ਪਾਇਆ ਥੋੜਾ ਜਿਹਾ। ਉਹ ਕਹਿੰਦਾ ਯਾਰ ਤੁਹਾਨੂੰ ਇਹ ਚੀਜ਼ ਨਾਲ ਲੱਗਿਆ। ਕਿਹਾ ਵੀ ਭਾਈ ਹੁਣ ਆਪਣੇ ਤੋਂ ਰਿਕਾਰਡਿੰਗ ਪਈ ਹੈ, ਤੇਰੇ ਆਂਦਾ ਤੁਸੀਂ ਮੇਰੀ ਰਿਕਾਰਡਿੰਗ ਕਰ ਲਓ ਭਾ, ਜੇ ਮੈਂ ਤੁਹਾਨੂੰ ਲਾਮਾ ਬਤਾਉਂ ਤੇ ਵਾਕਿਆ ਭਾਈ ਉਹਨੇ ਲਾਮਾ ਨਹੀਂ ਦਿੱਤਾ ਬੰਦੇ ਨੇ, ਉਹਨੇ ਦੱਸ ਕੇ ਦਿੱਤੀ ਸੰਧੂ ਸਾਹਿਬ, ਕਿਉਂਕਿ ਆਪਣੇ ਘਰੇ ਉਹਨੇ ਪਾਇਆ ਨਹੀਂ ਉਦਣ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਤੇ ਬਿਲਕੁਲ।
ਹਾਂਜੀ, ਤੇ ਜਦੋਂ ਆਪਣੇ ਘਰੇ ਪਾਇਆ ਆਪਾਂ ਨੂੰ ਉਸ ਵੇਲੇ ਦੱਸਿਆ।
ਤੇ ਅਗਲੀ ਆਪਣੇ ਕੋਲ ਚੌਥੇ ਨੰਬਰ ਤੇ ਜਿਹੜਾ ਦੋਸਤੋ ਐਨੀਮਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਨਾ ਸੰਧੂ ਸਾਹਿਬ ਮੈਂ ਤੇ ਮਤਲਬ ਦੂਜੇ ਆ, ਪਰ ਤੀਜੇ ਸੂਏ ਤੁਸੀਂ ਮੰਨੋ।
ਅੱਛਾ ਜੀ,
ਹਾਂਜੀ, ਗਰੰਟੀ ਨਾਲ ਦੂਜੇ ਸੂਏ ਆਪਣੇ ਮਤਲਬ ਲਾਗੋਂ ਹੀ ਲਈ ਆਪਾਂ,
ਮੈਂ ਵੈਸੇ ਗਰੰਟੀ ਨਾਲ ਦੂਜੇ ਨਹੀਂ ਕਰਕੇ ਦਿੱਤੀ ਬੰਦੇ ਨੇ,
ਹਾਂ ਠੀਕ ਹੈ ਜੀ।
ਆਪਣੇ ਕੇ ਸੱਜਣ ਬੰਦੇ ਤੋਂ ਲਈ ਮੈਂ। ਹਾਂਜੀ,
ਤੇ ਚਲੋ ਕੋਈ ਦੂਜਾ ਮੰਨ ਲੈ ਚਾਹੇ ਕੋਈ ਤੀਜਾ,
ਕੋਈ ਤੀਜਾ ਮੰਨ ਲਵੇ ਭਾਵੇਂ।
ਕੋਈ ਤੀਜਾ ਮੰਨ ਲੈ ਪਿੱਛੇ ਇਹਦੇ ਕੱਟੀ ਆ ਤੇ ਜੈਡ ਬਲੈਕ ਹੀ ਲਾ ਲਓ ਵੀ ਉਹ ਵੇਖ ਲਓ, ਐ ਥੋੜਾ ਜਿਹਾ ਪਿਓਰ ਮੋਹਰਾ ਦੀ ਕੱਟੀ ਮਗਰੇ ਦੇ।
ਤੇ ਹਾਂ, ਠੀਕ ਹੈ ਜੀ।
ਹਾਂਜੀ, ਕਾਲੀ।
ਇੱਕ ਰੰਗ ਬਿਲਕੁਲ ਬਲੈਕ ਮੋਹਰਾ ਦੇ ਵਿੱਚ ਕੱਟੀ ਆ।
ਹਾਂਜੀ, ਬਸ ਮਾੜਾ ਜਿਹਾ ਦੁੰਬ ਜਾਈਏ ਪੁੱਛ
ਅੱਛਾ, ਇਹਨੂੰ ਦਿਨ ਕਿੰਨੇ ਹੋ ਗਿਆ ਜੀ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਜੋ ਸੰਧੂ ਸਾਹਿਬ।
ਸੰਧੂ ਸਾਹਿਬ। ਪੰਜਵਾਂ ਦਿਨ ਜੇ ਸੰਧੂ ਸਾਹਿਬ।
ਆਹ ਬੱਚਾ ਪਹਿਲੇ ਨੰਬਰ ਤੇ ਹੈ ਨਾ।
ਹਾਂਜੀ ਹਾਂਜੀ, ਆੜਾ
ਲਓ ਜੀ, ਇਹ ਫੀਮੇਲ ਕਾਫ ਦੋਸਤੋ ਇਸ ਮੱਝ ਦੇ ਮਗਰ ਬੱਚਾ।
ਖੋਲਦੇ ਜੀ, ਖੋਲਦੇ।
ਸੋ ਦੂਜਾ ਸੂਆ ਕੋਈ ਵੀਰ ਮੰਨ ਕੇ ਖਰੀਦ ਲੇ। ਅਗਰ ਦੋਸਤੋ ਬਿਲਕੁਲ ਕਿਸੇ ਦੇ ਸਮਝ ਆਉਂਦੀ ਹੈ ਵੀ ਤੀਜਾ ਸੂਆ, ਤੇ ਤੀਜਾ ਸੂਆ ਵੀ ਤੁਸੀਂ ਮੰਨ ਸਕਦੇ ਜੇ, ਠੀਕ ਆ। ਤੇ ਦਿਨ ਆਪਦੀ ਸੋਚ ਨਾਲ ਮੰਨ ਲਓ ਵੀ 2 ਦਿਨ ਮੰਨ ਲਓ, 4 ਦਿਨ ਮੰਨ ਲਓ। ਤੇ ਹੁਣ ਬੌਲੇ ਤੇ ਕਿ ਦੁੱਧ ਤੇ ਹੋਣਾ ਕੀ
5 ਦਿਨ ਮੰਨ ਲਓ ਸੰਧੂ ਸਾਹਿਬ,
ਪੰਜਾਂ ਦਿਨਾਂ ਦਾ ਪੈਸਾ ਮਾਰੇ, ਭਾਵੇਂ ਦੁੱਧ ਕੋਈ ਮੰਨ ਲਵੇ ਤੇ ਭਾਵੇਂ ਬੌਲਾ ਮੰਨੀ ਜਾਵੇ, ਬਾਕੀ ਹਲੇ ਦੁੱਧ ਤੇ
ਦੁੱਧ ਕੋਲ ਬੋਲਾ ਮੰਨ ਲਏ ਸੰਧੂ ਸਾਹਿਬ।
ਕਿੰਨਾ ਕਿੰਨਾ ਕਹੇਗਾ
ਹਾਂਜੀ
ਦੇਣੀ ਆ।
ਹੁਣ?
ਸੰਧੂ ਸਾਹਿਬ, 8 ਦੇ ਲਾਗੇ ਬੰਨੇ ਹੋਊਗਾ। ਹਾਂਜੀ ਹੋਊਗਾ, ਪਰ ਆਪਾਂ 8 ਦੀ
8 ਤੋਂ ਵੱਧ ਹੀ ਹੋਊਗਾ।
ਥੋੜਾ ਤੋੜ ਦੋ, ਤੋੜ ਦੋ, ਲੰਮਾ ਤੋੜ ਦੋ।
ਗਾਰੰਟੀ, ਕਿਉਂਕਿ ਆਨਲਾਈਨ ਜੇ ਭੇਜਣੀ ਹੈ ਤਾਂ ਫਿਰ ਆਪਾਂ ਕਿਲੋ ਖੰਡ ਸੰਧੂ ਸਾਹਿਬ ਘੱਟ ਹੀ ਦੱਸਣਾ ਵਾ।
8, 8 ਦਾ ਕੋਈ 7 ਮੰਨ ਲਿਆ ਅੱਜ।
ਨਾ ਨਾ ਜੀ, 8 ਮੰਨੇ ਜੀ,
ਨਹੀਂ ਜੀ, 8 ਕਿਲੋ ਐ
ਹਾਂ,
ਹੋਊਗਾ 9 ਹੀ।
ਮਿੱਟੀ ਦਾ ਦੁੱਧ 9 ਹੀ ਹੋਊਗਾ ਜੀ।
ਅੱਛਾ,
ਆਪਾਂ ਸੰਧੂ ਸਾਹਿਬ ਕਿਲੋ ਤਾਂ ਘੱਟ ਜੇ ਕਿ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਆ ਤੇ ਉਹਨੂੰ ਕਿਲੋ ਘੱਟ ਹੀ ਦੱਸੋ ਸੰਧੂ ਸਾਹਿਬ। ਜੇ ਮੰਨ ਲਓ ਕਿਲੋ ਵੱਧ ਜਾ ਕੇ ਨਿਕਲੇ ਤੇ ਅਗਲਾ ਖੁਸ਼ ਹੋ ਜਾਂਦਾ ਵਾ, ਤੇ ਜੇ ਮੰਨ ਲਓ ਕਿਲੋ ਘੱਟ ਨਿਕਲੇ ਤੇ ਅਗਲੇ ਦੇ ਜਾਂਦਿਆਂ ਦਿਲ ਟੁੱਟ ਜਾਣਾ, ਅਗਲੇ ਨੇ ਰਕਮ ਲਾ ਕੇ ਮੈਂ ਖਰੀਦੀ ਹੁੰਦੀ ਸੰਧੂ ਸਾਹਿਬ।
ਬਿਲਕੁਲ ਜੀ, ਟੁੱਟ ਜਾਣਾ। ਹਾਂ, ਲਓ ਜੀ, 8 ਕਿਲੋ ਮੰਨ ਕੇ ਸੌਦਾ ਕਰ ਲਿਓ।
ਹਾਂਜੀ
ਤੇ ਮਗਰ ਵੀ ਕੱਟੀ ਆ, ਫੀਮੇਲ ਕਾਫ ਆ ਇਸ ਮੱਝ ਦੇ ਥੱਲੇ।
ਬਿਲਕੁਲ ਬਿਲਕੁਲ ਜੀ।
ਲਓ, ਠੀਕ ਆ।
ਬਾਕੀ ਸੰਧੂ ਸਾਹਿਬ ਇਹ ਰਵਾ ਬੜਾ ਚੰਗਾ ਵਾ, 11-12 ਕਿਲੋ ਦੁੱਧ ਭਰਦੀਆਂ ਮਈਆਂ।
ਆ ਨਹੀਂ, ਥਣ ਚੱਡਾ ਬਖਾਲਾ ਬਖੂਲਾ ਕਾਫੀ ਸੋਹਣਾ ਹਨ।
ਹਾਂਜੀ ਬਿਲਕੁਲ ਬਿਲਕੁਲ ਸੰਧੂ ਸਾਹਿਬ।
ਲਓ ਜੀ, ਠੀਕ ਆ। ਤੇ ਬਾਕੀ ਵੀਰ ਸੋਨੇ, ਬਾਕੀ ਚਵਾਈ ਚਬੂਈ ਦੀ ਇੱਕ ਵਾਰੀ ਭੈਣ ਭਰਾਵਾਂ ਨੂੰ
ਹਾਂਜੀ
ਚਵਾਈ ਇੱਕ ਨੰਬਰ ਹੋਊਗੀ ਜੀ।
ਦੱਸ ਦਿਓ। ਆ
ਹਾਂਜੀ, ਵੇਖੋ ਐ ਵੇਖੋ,
ਚਵਾਈ ਜਿਹੜੇ ਵੀਰ ਨੇ ਕਿਸੇ ਵੀ ਲੈਂਦਾ, ਕੋਈ ਆਨਲਾਈਨ ਵੀ ਮੰਗਾਉਂਦਾ, ਆਪਾਂ ਜੇ ਕੋਈ ਉਹੋ ਜੀ ਗੱਲ ਹੋਊਗੀ ਤੇ ਪਹਿਲਾਂ ਦੱਸਾਂਗੇ।
ਅੱਛਾ,
ਕੋਈ ਗੱਲ ਹੀ ਨਹੀਂ ਸੰਧੂ ਸਾਹਿਬ,
ਚਵਾਈ ਕਿਤੇ ਐ ਕੁੜੀ ਆ ਵੀ ਮੱਛੀ ਮੋਟਰ ਨੂੰ ਆਉਂਦੀ ਆ।
ਆਹਾ, ਠੀਕ ਆ।
ਠੰਡੀ ਧੀਰੀ ਆ।
ਤੇ ਕਿੰਨਾ ਮੁੱਲ ਕਰਦੇ ਆ ਫਿਰ ਇਹਦਾ?
ਹਾਂਜੀ ਸੰਧੂ ਸਾਹਿਬ, ਮੁੱਲ ਭਾਵੇਂ ਜੋ ਮਰਜ਼ੀ ਕਰਾ ਲਓ, 70 ਕਰਾ ਲਓ, 68 ਕਰਾ ਲਓ, ਇਹ 66,000 ਦੀ ਮੈਂ ਦੇਵਾਂਗੇ ਸੰਧੂ ਸਾਹਿਬ।
66,000 ਦੀ।
ਹਾਂਜੀ
ਠੀਕ ਆ ਜੀ। ਕੋਈ ਵਿੱਚੋਂ ਮਾਨਤਾ ਨਾ
ਛੋਟ ਸੰਧੂ ਸਾਹਿਬ ਤੁਸੀਂ ਫੁੱਲ ਹੀ ਕਰਦੇ ਜਿਹੜੇ ਇੱਕ ਵਾਰੀ ਫਾਹ ਹੀ ਵੱਢਦੇ ਹੁਣ ਵੀ ਨਹੀਂ, 100-200 ਵਾਲੀ ਨਹੀਂ ਕਰਨੀ ਸਰ।
100-200 ਵਾਲੀ ਤਾਂ ਗੱਲ ਨਹੀਂ ਇੱਥੇ ਹੁੰਦੀ ਵੀ। ਆਹੋ,
62,000 ਦੀ ਦੇ ਦਾਂਗੇ ਸੰਧੂ ਸਾਹਿਬ।
62 ਦੀ।
ਹਾਂਜੀ
ਹਾਂਜੀ।
ਅੱਛਾ, ਠੀਕ ਹੈ ਜੀ। ਸੋ 62,000 ਦੀ ਦੋਸਤੋ ਜਿਹੜੀ ਵੀਰਾਂ ਦਾ ਵੀ ਦੇ ਦਿਆਂਗੇ, ਲਾਸਟ ਲੈ ਦੇ ਜਿਹੜਾ, ਠੀਕ ਆ।
ਹਾਂਜੀ ਹਾਂਜੀ,
ਸੋ ਬਾਕੀ ਮਾਨਤਾਨ ਜਿਹੜਾ ਦੋਸਤੋ ਖੁੱਲਾ ਹੀ ਹੋਊਗਾ, ਜਿਹੜਾ ਕੋਈ ਵੀਰ ਆਉਂਦਾ ਦੂਰੋਂ ਦਰਾਡਿਓਂ, ਮਾਨਤਾਨ ਖੁੱਲਾ ਹੀ ਹੁੰਦਾ, ਕੋਈ 100-200 ਵਾਲੀ ਗੇਮ ਨਹੀਂ ਹੈਗੀ।
ਕੋਈ ਗੱਲ ਨਹੀਂ ਸੰਧੂ ਸਾਹਿਬ, ਕੋਈ ਭੈਣ ਭਰਾ ਫੋਨ ਲਾਏ।
ਤੇ ਅੱਗੇ
ਆਹ ਸੰਧੂ ਸਾਹਿਬ ਪਹਿਲਣ ਝੋਟੀ ਆ, ਇਹ ਆਪਣੇ ਘਰੇ ਸੂਈ ਆ, ਇਹ ਕਰਦੀ ਸੀ ਔਲ।
ਠੀਕ ਆ। ਹਾਂ
ਆਪਾਂ ਪਰਸੋਂ ਵੀ ਕਿਹਾ ਸੀ ਵੀ ਹਲੇ ਨਹੀਂ ਪਾਉਣੀ।
ਆ,
ਹੁਣ ਇਹਦੇ ਤੇ ਮੈਂ ਕੱਲ ਪਹਾੜਾ ਸੁੱਟਤਾ, ਪਹਾੜਾ ਸੁੱਟ ਕੇ ਇਹਨੇ ਕੋਈ ਲੱਤ ਨਹੀਂ ਪੁੱਟੀ, ਉਸੇ ਵੇਲੇ ਪਸਮ ਆਈ ਆ।
ਅੱਛਾ, ਨਾਲ ਪਹਾੜੇ ਤੇ ਆ ਤੇ ਬੱਚਾ ਨਾਲ ਬੱਚਾ ਲੈਂਦੀ।
ਹਾਂ, ਪਹਾੜੇ ਲਈ ਲਿਆ ਇਹਨੇ, ਬੱਚਾ ਵੀ ਨਾਲ ਲੈਂਦੀ ਆ, ਬੱਚੇ ਨੂੰ ਨਹੀਂ ਆਂਦੀ ਕੱਖ ਵੀ ਉਤਰਾ।
ਅੱਛਾ, ਹਾਂ,
ਮਾੜਾ ਜਿਹਾ ਕਰਦੀ ਹਲੇ ਲੱਤ ਜੀ ਐ ਤਾਂ ਚੁੱਕਦੀ ਆ, ਮੈਂ ਲੱਤ ਮਾਰਦੀ ਨਹੀਂ, ਬਾਲਟੀ ਥੱਲੇ ਰੱਖ ਕੇ ਚਵਾਵਾਂਗੇ।
ਅੱਛਾ। ਤੇ ਸੂਈ ਨੂੰ ਦਿਨ ਕਿੰਨੇ ਹੋ ਗਏ?
ਸੂਈ ਨੂੰ ਅੱਜ 6ਵਾਂ 7ਵਾਂ ਦਿਨ ਆ।
ਉਹ ਬੱਚਾ ਜੇ ਮਾਰ ਕੱਟਾ ਜੇ ਮੇਲ ਮੇਲ ਮੇਲ।
ਮਗਰ ਕੱਟਾ, ਮੇਲ ਕਾਫ ਹੈ ਮਗਰ? ਮਗਰ ਮੇਲ ਕਾਫ ਕੱਟਾ।
ਹਾਂਜੀ ਸਰ,
ਤੇ ਸੂਆ ਬਈ ਸੋਨੀ?
ਪਹਿਲਾ ਪਹਿਲਾ ਗਰੰਟੀ ਦਾ ਜੀ।
ਪਹਿਲਾ ਪਹਿਲਾ ਸੰਧੂ ਸਾਹਿਬ, ਪਹਿਲਾ।
ਪਹਿਲਣ।
ਹਾਂਜੀ
ਹਾਂਜੀ
ਅਸੋ ਪਹਿਲਣ ਮਾਲ ਕੋਈ 5-10 ਦਿਨ ਕਰ ਵੀ ਸਕਦਾ ਪਸ਼ੂ, ਉਨੀ ਕੀ ਕਹੀ ਨਾ, ਪਹਿਲਾਂ ਝੋਟੀਆਂ ਮੱਝਾਂ
ਹਾਂਜੀ ਹਾਂਜੀ।
ਨਹੀਂ ਨਹੀਂ
ਕਰ ਹੀ ਜਾਂਦੀਆਂ ਨੇ। ਚਲੋ ਕੋਈ ਗੱਲ ਨਹੀਂ, ਬਾਕੀ ਟਿਕ ਜੂਗੀ ਕੋਈ 10-5 ਦਿਨਾਂ ਤੱਕ।
ਬਿਲਕੁਲ ਬਿਲਕੁਲ।
ਆ ਲਾ। ਤੇ ਥੋੜਾ ਜਿਹਾ ਪਹਾੜਾ ਜਿਹੜਾ ਦੋਸਤੋ ਚਾੜ ਬੰਡਾ ਆਪਾਂ ਕਹਿ ਦਿੰਦੇ ਨਾਰਮਲੀ ਨਾਲ ਦੇਣਾ ਪਊਗਾ, ਤੇ ਨਾਲ ਦੀ ਨਾਲ ਹੀ ਬੱਚਾ ਛੱਡ ਦਿੰਦੇ ਆ, ਠੀਕ ਆ।
ਮੈਂ ਨਾ ਸੰਧੂ ਸਾਹਿਬ ਹੈ ਮਤਲਬ ਜਿੱਦਾਂ ਚੰਗੀ ਹੈ ਸੰਧੂ ਸਾਹਿਬ।
ਹਾਂ, ਤੇ ਦੁੱਧ ਹੈਗਾ ਕੋਈ ਥੱਲੇ ਇਹਦਾ ਕਾਊਂਟ ਕੀਤਾ ਕੋਈ 5-7 ਕਿ ਕਿੰਨਾ ਹੈਗਾ?
ਸੰਧੂ 8 ਕਿਲੋ ਗਰੰਟੀ ਸੰਧੂ ਸਾਹਿਬ।
8 ਕਿਲੋ ਦੀ ਗਰੰਟੀ ਦਵਾਂਗੇ ਸੰਧੂ ਸਾਹਿਬ।
ਅੱਛਾ, ਲਓ ਜੀ।
ਹਾਂਜੀ, ਦੁੱਧ ਸੰਧੂ ਸਾਹਿਬ ਟੇਕੇ ਜਿੱਦਣ ਮਿਲ ਲੱਗ ਪਈ, ਇਹ ਦੁੱਧ 10 11 10 11 ਪਹਿਲਣ ਕੱਟੀ ਜਾਊਗੀ। ਵੇਲੋ ਥਾਣ ਕਿੰਨੇ ਵਿਰਲਾਂ ਦੇ ਲੱਗੇ ਇਹਦੇ।
ਹਾਂ, ਲਓ ਵੀ ਦੋਸਤੋ, ਵਿਰਲ ਬੁਰਲ ਚੰਗੀ ਆ, ਠੀਕ ਆ ਜੀ, ਚੱਪੇ ਚੱਪੇ ਤੇ ਥਣ।
ਹਾਂ, ਬਹੁਤ ਚੰਗੇ ਆ ਸੰਧੂ ਸਾਹਿਬ। ਬਿਲਕੁਲ ਬਿਲਕੁਲ।
ਤੇ ਅੱਛਾ,
ਮੈਂ ਨਾ ਸੰਧੂ ਸਾਹਿਬ ਜਦੋਂ ਪਸਮ ਦੀ ਥਾਣ ਹੋਰ ਦਾ ਹੋਰ ਹੀ ਕਰ ਜਾਂਦੀ ਆ ਇਹਦੇ।
ਹਾਂ, ਹਾਈਟ ਜਿਹੜੀ ਦੋਸਤੋ ਮੀਡੀਅਮ ਹਾਈਟ ਆ, ਕੋਈ ਵੀਰੋਂ ਇਹ ਨਾ ਹੋਵੇ ਕੋਈ ਵੀਰ ਮਾਨਸੇ ਤੋਂ ਆ ਜਾਓ ਹਨਾ ਤੇ ਆਪਾਂ ਕਹਿ ਦਈਏ ਬਾਹਲੀ ਵੱਡੀ ਆ, ਦਰਮਿਆਨੀ ਹਾਈਟ ਆ, ਦਰਮਿਆਨੀ ਹਾਈਟ ਤੁਸੀਂ ਮੰਨ ਕੇ ਸੌਦਾ ਕਰਿਓ।
ਹਾਂਜੀ ਹਾਂਜੀ। ਸੰਧੂ ਸਾਹਿਬ ਵੇਖੋ, ਜਿਹੜੇ ਰੇਟ ਆ ਨਾ ਉਹ ਡੰਗਰ ਦੇ ਹਿਸਾਬ ਨਾਲ ਆ ਤੇ ਕੁਆਲਿਟੀ ਦੇ ਹਿਸਾਬ ਨਾਲ ਹੁੰਦੇ ਆ।
ਬਿਲਕੁਲ
ਜੇ 60 ਵਾਲੀ ਆ ਤੇ ਉਹ 60 ਵਾਲੀ ਦੀ 60 ਵਾਲੀ ਕੁਆਲਿਟੀ ਹੋਣੀ, ਜੇ 70 ਵਾਲੀ ਉਹ 70 ਵਾਲੀ 70 ਵਾਲੀ ਕੁਆਲਿਟੀ ਹੋਣੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਅੱਛਾ ਰਾਜਵੀਰ, ਹੁਣ ਵੀਰ ਇਹਦਾ ਮੁੱਲ ਕੀ ਕਰਾਂਗੇ ਲੈਣ ਦੇਣ?
ਸੰਧੂ ਸਾਹਿਬ, ਮੁੱਲ ਤੇ ਇਹਦਾ 62,000 ਜੇ, 60,000 ਦੀ ਦੇ ਦਿਆਂਗੇ ਸੰਧੂ ਸਾਹਿਬ।
ਹਾਂ, 60 ਦੀ।
ਹਾਂਜੀ, ਬਾਕੀ ਕੋਈ ਭੈਣ ਭਰਾਵੇਂ ਮਾਨਤਾਨ ਕਰਾਂਗੇ।
ਸੰਧੂ ਸਾਹਿਬ 2000 ਹੋਰ ਛੱਡ ਦਾਂਗੇ,
ਹਾਂ, 58 ਦੀ।
58,000 ਦੀ ਸੰਧੂ ਸਾਹਿਬ ਦੇ ਦਿਆਂਗੇ।
54,000 ਦੀ ਦੇ ਦਾਂਗੇ।
ਠੀਕ ਹੈ ਜੀ, 58,000 ਦੀ।
ਹਾਂਜੀ ਬਿਲਕੁਲ ਸੰਧੂ ਸਾਹਿਬ।
ਆਹ ਕਰੋ ਚੈੱਕ ਜੀ, 58,000 ਦੀ ਦੋਸਤੋ ਜਿਹੜੀ ਇਹ ਝੋਟੀ ਮਿਲ ਜੂਗੀ।
ਲਓ,
ਅੱਛਾ, ਤੇ ਸੋਨੇ ਭਾਈ ਇੱਕ ਵਾਰੀ ਫੇਰ ਕਨਫਰਮ ਕਰਾ ਦਿਓ, ਜਿੱਦਾਂ ਭਾੜਾ ਬੰਡਾ ਪਾ ਕੇ ਨਾਲ ਹੀ ਬੱਚਾ ਲਾ ਕੇ ਨਾਲ ਹੀ ਪਸਮਾ ਹੋ ਜਾਂਦਾ।
ਬੱਚਾ ਨਾਲ ਹੀ ਛੱਡ ਦਈਦਾ ਜੀ, ਨਾਲ ਹੀ ਪਸਮੂਗੀ।
ਹਾਂ, ਮੰਨ ਲਾ ਕੋਈ ਵੀਰ ਇੱਥੇ ਆਉਂਦਾ ਤਸੱਲੀ ਕਰਦਾ,
ਜੇ ਕੋਈ ਉਸ ਤਰ੍ਹਾਂ ਵੀ ਥਾਪੀ ਮਾਰ ਕੇ ਬਹਿ ਜਾਈਏ ਤਾਂ ਵੀ ਪਸਮਾਉਂਦੀ ਏ।
ਪਸਮ ਆਉਂਦੀ ਆ। ਠੀਕ ਆ।
ਬੱਚਾ ਵੀ ਨਾਲ ਛਡਾ ਕੇ, ਜੇ ਕੋਈ ਆਖੂਗਾ ਬੱਚਾ ਛਡਾ ਕੇ ਤਾਂ ਬੱਚਾ ਵੀ ਛਡਾ ਕੇ ਦੇਵਾਂਗੇ,
ਬਾਕੀ ਜਿੰਨੇ ਲੈਣੀ ਆ ਸੰਧੂ ਸਾਹਿਬ ਉਹ ਵੀਡੀਓ ਕਾਲ ਤੇ ਆਪਣੀ ਤਸੱਲੀ ਕਰ ਲੈ, ਤਸੱਲੀ ਕਰਕੇ ਲਵੇ।
ਤਸੱਲੀ ਕਰਕੇ ਲਵੇ। ਆ ਕੱਲ ਆਪਾਂ ਖੰਨੇ ਮੈਂ ਘਲਾਈ, ਆਪਾਂ ਵੀਡੀਓ ਕਾਲ ਤੇ ਲੀਟਰ ਮਰਾਏ ਉਹਨਾਂ ਨੇ।
ਹਾਂਜੀ, ਲੀਟਰ ਮਰਾ ਕੇ ਦਵਾਂਗੇ ਸੰਧੂ ਸਾਹਿਬ ਆਪ।
ਬਿਲਕੁਲ ਜੀ, ਬਿਲਕੁਲ। ਤੇ ਰਾਜਵੀਰ ਤੇ ਵੀਰ ਸੋਨੇ ਇੱਕ ਨੰਬਰ ਆਪਣੇ ਬੋਲ ਦਈਏ।
9157 88041।
ਆ ਠੀਕ ਹੈ ਜੀ, ਸੋ ਓਕੇ ਜੀ,
ਹਾਂਜੀ,
ਓਕੇ।
ਠੀਕ ਆ। ਸੋ ਦੋਸਤੋ ਇਹ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆਪਾਂ ਹਰ ਵਾਰ, ਸੋ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।